ਸਰਪ੍ਰਾਈਜ਼ ਗਿਫਟ ਰੱਖੇ ਸੀ, ਜਿਨ੍ਹਾਂ ਜਿਨ੍ਹਾਂ ਦੇ ਮਫਲਰ ਨਿਕਲੇ ਨੇ।
ਸਾਰਿਆਂ ਨੂੰ ਕੇਜਰੀਵਾਲ ਜੀ ਦਾ ਕਿੰਨਾ ਸੋਹਣਾ ਗਿਫਟ ਮਿਲਿਆ ਹੈ। ਠੀਕ ਹੈ ਕਿ ਨਹੀਂ? ਹੁਣ ਸਭ ਨੇ ਭਰ ਭਰ ਕੇ ਵੋਟਾਂ ਪਾਣੀ ਹੈ ਤੇ ਮੈਂ ਜ਼ੋਰ ਕੇ ਬੋਲੋ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਅਜੀਤਪਾਲ ਸਿੰਘ ਕੋਹਲੀ, ਅਜੀਤਪਾਲ ਸਿੰਘ ਕੋਹਲੀ, ਮਹਿਲਾ ਸ਼ਕਤੀ। Thank you.
ਚਲੋ, thank you Shivani ma'am ਜੀ ਦਾ। ਤੇ ਆਪਾਂ ਗੱਲ ਜਿਹੜੀ ਕਰ ਰਹੇ ਸੀ ਐਮਐਲਏ ਸਾਹਿਬ ਬਾਰੇ, ਉਹਦੇ ਬਾਰੇ ਮੈਂ ਦੁਬਾਰਾ ਦੱਸਾਂਗਾ ਕਿ ਇਸ ਤੋਂ ਪਹਿਲਾਂ ਕਦੇ ਕਿਸੇ ਨੇ ਸ਼ਹਿਰ 'ਚ ਐਮਐਲਏ ਹੀ ਨਹੀਂ ਦੇਖਿਆ ਹੋਣਾ। ਹੁਣ ਐਮਐਲਏ ਹਰ ਗਲੀ ਮੁਹੱਲੇ 'ਚ, ਹਰ ਦੁੱਖ ਸੁੱਖ ਦੇ ਵਿੱਚ, ਹਰ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਰੋਜ਼ ਦਿਹਾੜੀ ਵਾਂਗ ਮਿਲ ਰਿਹਾ ਹੈ। ਸੋ ਬੇਨਤੀ ਹੈ ਕਿ ਐਮਐਲਏ ਸਾਹਿਬ ਦੀ ਗੱਲ ਨੂੰ ਗੌਰ ਨਾਲ ਸੁਣ ਕੇ ਤੇ ਡਾਕਟਰ ਬਲਬੀਰ ਸਿੰਘ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਨਾਲ ਐਮਐਲਏ ਸਾਹਿਬ ਦਾ ਵੀ ਕੱਦ ਵਧਾਉਣਾ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਐਮਐਲਏ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਰੱਖਣ।
ਨਾਮ ਨਹੀਂ ਲੈਂਦੇ ਕਿਉਂਕਿ ਉਹ ਖੁਦ ਇੱਕ ਤਰ੍ਹਾਂ ਦਾ ਸਰੈਂਡਰ ਕਰੀ ਹੋਏ ਨੇ। ਉਹ ਉਧਰਲੇ ਏਰੀਏ ਡੇਰਾ ਬੱਸੀ ਵਾਲੇ ਨੇ, ਉਹਨਾਂ ਦਾ ਪਤਾ ਵੀ ਨਹੀਂ ਹੋਣਾ ਪਟਿਆਲਾ ਦੇ ਵਿੱਚ ਕਿਹੜੇ ਏਰੀਏ 'ਚ ਕਿੱਥੇ ਕੀ ਹੈ, ਉਹ ਤਾਂ ਬਹੁਤਾ ਕਰ ਵੀ ਨਹੀਂ ਰਹੇ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ, ਇਸ ਇਲਾਕੇ ਨੇ ਤੁਹਾਡੇ ਵਿੱਚੋਂ ਵੀ ਬਹੁਤ ਲੋਕ, ਬੁੱਧਵਾ ਜੀ ਤੁਸੀਂ ਇੱਧਰ ਆ ਜਾਓ, ਸ਼ੇਅਰ ਕਰ ਲਓ, ਅੱਗੇ ਆ ਜਾਓ। ਇਸ ਇਲਾਕੇ ਨੇ ਮਹਿਲਾਂ ਵਾਲਿਆਂ ਨੂੰ, ਮਹਾਰਾਜਾ ਨੂੰ, ਮਹਾਰਾਣੀ ਜੀ ਨੂੰ ਪਲਕਾਂ ਤੇ ਬਿਠਾਇਆ 20 ਸਾਲ। 20 ਸਾਲ ਤੁਸੀਂ ਉਹਨਾਂ ਨੂੰ ਰੱਜ ਰੱਜ ਕੇ ਵੋਟਾਂ ਪਾਈਆਂ, ਰੱਜ ਰੱਜ ਕੇ ਲਾਈਨਾਂ ਲਗਾ ਲਗਾ ਕੇ ਵੋਟਾਂ ਪਾਈਆਂ। ਅਕਸਰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਤਾਂ ਉਹਨੂੰ ਵੋਟਾਂ ਪਾਈਆਂ ਜਿਹੜਾ ਕਦੇ ਵੋਟ ਮੰਗਣ ਵੀ ਨਹੀਂ ਆਇਆ ਤੁਹਾਡੇ ਕੋਲ। ਕੈਪਟਨ ਅਮਰਿੰਦਰ ਸਿੰਘ ਕਦੇ ਵੋਟ ਤਾਂ ਨਹੀਂ ਨਾ ਮੰਗਣ ਆਏ ਤੁਹਾਡੇ ਕੋਲ। ਪੈਲਸ ਵਾਲਿਆਂ ਨੂੰ election after election after election ਵੋਟਾਂ ਪਾਈਆਂ। ਤੁਹਾਡੀ ਵੋਟ ਦੇ ਨਾਲ ਉਹ ਐਮਐਲਏ ਬਣੇ, ਉਹ ਐਮਪੀ ਬਣੇ, ਉਹ ਵਿਦੇਸ਼ ਰਾਜ ਮੰਤਰੀ ਬਣੇ, ਉਹ ਮੁੱਖ ਮੰਤਰੀ ਬਣੇ, ਉਹਨਾਂ ਦੇ ਐਮਸੀ, ਉਹਨਾਂ ਦੇ ਮੇਅਰ, ਉਹਨਾਂ ਦੇ ਚੇਅਰਮੈਨ ਬਣੇ। ਕਿੰਨਾ ਕੁਝ ਬਣ ਗਏ ਨਾ ਜੀ, ਕਿੰਨਾ ਕੁਝ ਬਣ ਗਏ। ਫਿਰ ਹੁਣ ਦਿਲ ਤੇ ਹੱਥ ਰੱਖ ਕੇ ਦੱਸਣਾ, ਤੁਸੀਂ ਲੋਕ ਕੀ ਬਣੇ 20 ਸਾਲਾਂ 'ਚ?
ਦਿਓ ਜਵਾਬ ਦਿਓ ਜੀ ਇੱਕ ਵਾਰੀ, ਦਿਲ ਤੇ ਹੱਥ ਰੱਖ ਕੇ ਇਮਾਨ। ਮੈਨੂੰ ਕੋਈ ਦੁੱਖ ਸੁੱਖ ਤੇ ਨਾ ਬੁਲਾਵੇ, ਮੈਂ ਕਿਸੇ ਦੇ ਭੋਗ ਤੇ ਨਹੀਂ ਜਾਣਾ, ਮੈਂ ਕਿਸੇ ਦੇ ਵਿਆਹ ਸ਼ਾਦੀ ਤੇ ਨਹੀਂ ਜਾਣਾ, ਮੈਂ ਸਿਰਫ ਤੇ ਸਿਰਫ ਆਪਣਾ ਕਲੀਨਿਕ ਚਲਾਣਾ ਤੇ ਆਪਣੀ ਰੋਜ਼ੀ ਰੋਟੀ ਕਮਾਣੀ ਹੈ। ਕਿਹਾ ਸੀ ਨਾ 2 ਸਾਲਾਂ ਬਾਅਦ ਕਿਹਾ ਸੀ ਨਾ। ਅੱਜ ਦੀ ਤਾਰੀਖ ਇਹ ਤਸਦੀਕ ਕਰਦੀ ਹੈ ਕਿ ਉਹਨਾਂ ਨੇ ਬਾਅਦ ਦੇ ਵਿੱਚ ਐਮਪੀਸ਼ਿਪ ਨਹੀਂ ਛੱਡੀ, ਸਿਰਫ 2 ਸਾਲ ਆਮ ਆਦਮੀ ਪਾਰਟੀ ਦੇ ਐਮਪੀ ਰਹੇ ਤੇ ਉਸ ਤੋਂ ਬਾਅਦ 3 ਸਾਲ ਆਪਣੇ ਘਰ ਜਾ ਕੇ ਬੈਠੇ, ਆਪਣਾ ਕਲੀਨਿਕ ਚਲਾਇਆ, ਆਪਣੀ ਡਾਕਟਰੀ ਕੀਤੀ, ਪਟਿਆਲੇ ਲਈ ਕੋਈ ਕੰਮ ਨਹੀਂ ਕੀਤਾ। ਫਿਰ ਨਵਾਂ ਪੰਜਾਬ ਪਾਰਟੀ ਬਣਾ ਕੇ ਦੁਬਾਰਾ ਇਲੈਕਸ਼ਨ ਲੜੀ। ਲੋਕਾਂ ਨੂੰ ਪਿੱਠ ਦਿਖਾਈ ਸੀ, ਲੋਕਾਂ ਨੇ ਤਾਂ 5 ਸਾਲਾਂ ਲਈ ਚੁਣਿਆ ਸੀ, 2 ਸਾਲਾਂ ਲਈ ਥੋੜੀ। ਤੁਸੀਂ ਲੋਕਾਂ ਨੂੰ ਪਿੱਠ ਦਿਖਾਈ, ਫਿਰ ਲੋਕਾਂ ਨੇ ਤੁਹਾਨੂੰ ਸ਼ੀਸ਼ਾ ਦਿਖਾਇਆ। 2019 ਦੇ ਵਿੱਚ ਸਿਰਫ 1.5 ਲੱਖ ਵੋਟ ਪਈ ਉਹਨਾਂ ਨੂੰ, ਹਾਰ ਗਏ, ਹਾਰ ਗਏ। ਹੁਣ ਤੀਜੀ ਵਾਰ ਫੇਰ ਇਲੈਕਸ਼ਨ ਲੜ ਰਹੇ ਨੇ। 2014 ਚ ਆਮ ਆਦਮੀ ਪਾਰਟੀ, 2019 ਚ ਨਵਾਂ ਪੰਜਾਬ ਪਾਰਟੀ ਤੇ ਹੁਣ ਕਾਂਗਰਸ ਪਾਰਟੀ ਚ ਜਾ ਕੇ ਬੈਠੇ। ਮੈਂ ਟਰਸਟ ਨਹੀਂ ਕਰਦਾ ਜੀ, ਮੈਂ ਟਰਸਟ ਨਹੀਂ ਕਰਦਾ।